waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹਜੇ ਪੁੱਤਰ ਵੀ ਨਹੀਂ ਸੀ ਤੇ ਪੋਤਰੇ ਦੀ ਵੀ daat ਮਿਲ ਗਈ। ਇਹ ਛੋਟੀ ਜਿਹੀ saakhi ਹੈ, ਸੱਚੀ saakhi ਹੈ, ਸਾਰੀ ਸੁਣਨਾ। ਕਹਿੰਦੇ ਇੱਕ ਮਾਈ ਸੀ, ਉਸ ਦੇ ਘਰ ਪੁੱਤਰ ਨਹੀਂ ਸੀ। ਉਹ ਅਰਦਾਸ ਕਰਾਉਣ ਲਈ ਗਈ। ਉੱਥੇ ਉਹਨੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਮੇਰੀ ਅਰਦਾਸ ਕਰ ਦਿਓ, ਮੇਰੇ ਘਰ ਪੁੱਤਰ ਨਹੀਂ ਹੈ, ਪੁੱਤਰ ਚਾਹੀਦਾ ਹੈ, ਮੈਨੂੰ ਅਰਦਾਸ ਨਹੀਂ ਕਰਨੀ ਆਉਂਦੀ। ਤਾਂ ਉਸ ਸਿੱਖ ਨੇ ਅੱਗੋਂ ਕਿਹਾ ਕਿ ਮਾਈ, ਅਰਦਾਸ ਕਰਨ ਲੱਗਿਆਂ ਇਕੱਲਾ ਪੁੱਤਰ ਨਹੀਂ ਮੰਗੀਦਾ, ਉਸ ਗੁਰੂ ਦਾ ਨਾਮ ਜ਼ਰੂਰ ਮੰਗੀਦਾ ਹੈ ਕਿ ਪਰਮਾਤਮਾ ਮੈਨੂੰ ਨਾਮ ਵੀ ਜਪਾਈਂ, ਉਹਦੇ ਬਿਨਾਂ ਕੋਈ ਸਹਾਰਾ ਨਹੀਂ। ਪੁੱਤਰ ਵੀ ਮਿਲ ਜੇਗਾ ਪਰ ਨਾਮ ਦੀ daat ਜ਼ਰੂਰ ਮੰਗੀਦੀ ਹੈ। ਫਿਰ ਉਹ ਮਾਈ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਇਸ ਜੁਗਤੀ ਨਾਲ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਨੂੰਹ ਚੁਬਾਰੇ ਵਿੱਚ ਬੈਠੀ ਸੋਨੇ ਦੀ ਮਧਾਣੀ ਵਿੱਚ, ਗੋਦੀ ਵਿੱਚ ਪੋਤਰਾ ਤੇ ਜਪਜੀ ਸਾਹਿਬ ਦਾ ਪਾਠ ਕਰਦੀ ਦੁੱਧ ਰਿੜਕਦੀ ਨੂੰ ਮੈਂ ਵੇਖਾਂ। ਤਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬੜਾ ਹੀ ਬੜਾ ਹੀ ਜ਼ਿਆਦਾ ਖੁਸ਼ ਹੋਏ। ਉਹਨਾਂ ਕਿਹਾ, ਵਾਹ ਮਾਈ, ਤੂੰ ਤਾਂ ਸਭ ਕੁਝ ਹੀ ਮੰਗ ਲਿਆ, ਤੈਨੂੰ ਤਾਂ ਜੁਗਤੀ ਬੜੀ ਹੈ ਮੰਗਣ ਦੀ। ਕਹਿੰਦੇ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਰੀ ਸੰਗਤ ਨੂੰ ਦੱਸਿਆ ਕਿ ਵੇਖੋ, ਮਾਈ ਨੇ ਪੁੱਤ ਵੀ ਮੰਗ ਲਿਆ, ਪੋਤਰੇ ਵੀ ਮੰਗ ਲਏ, ਘਰ-ਬਾਰ ਵੀ ਮੰਗ ਲਏ, ਜਾਇਦਾਦ ਵੀ ਮੰਗ ਲਈ, ਸਭ ਕੁਝ ਮੰਗ ਲਿਆ ਤੇ ਉਹ ਗੁਰੂ ਦਾ ਨਾਮ ਵੀ ਮੰਗ ਲਿਆ। ਤਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪ੍ਰਸੰਨ ਹੋ ਕੇ ਕਿਹਾ, ਜਾ ਮਾਈ, ਤੈਨੂੰ ਸਭ ਕੁਝ ਦਿੱਤਾ। ਕਹਿੰਦੇ ਕਿ ਕਈ ਵਾਰ ਮੰਗਣ ਦਾ ਤਰੀਕਾ ਹੀ ਗੁਰੂ ਨੂੰ ਪਸੰਦ ਆ ਜਾਵੇ ਤੇ ਉਹ ਬੇਅੰਤ ਬੇਅੰਤ ਭੰਡਾਰੇ ਸਾਡੇ ਲਈ ਦੇ ਦਿੰਦਾ। ਸੋ ਸਾਧ ਸੰਗਤ, ਪੁੱਤਰ ਪੋਤਰੇ ਮੰਗਣ ਤੋਂ ਪਹਿਲਾਂ ਕਹਿੰਦੇ ਕਿ ਗੁਰੂ ਦਾ ਨਾਮ ਜ਼ਰੂਰ ਮੰਗਣਾ ਚਾਹੀਦਾ ਹੈ। ਸੋ ਗੁਰਦੁਆਰਾ ਸਾਹਿਬ ਜਾਣ ਲੱਗਿਆਂ ਗੁਰੂ ਨੂੰ ਕਹੋ, ਮਹਾਰਾਜ ਸਾਨੂੰ ਵੀ ਸਿਮਰਨ ਕਰਨ ਦੀ ਸੋਝੀ ਦਿਓ। saakhi ਸੁਣਾਉਂਦਿਆਂ ਜੇ ਕੋਈ ਗਲਤੀ ਹੋਈ ਤਾਂ ਮਾਫੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਕਿਰਤ ਕਰੋ, ਸੱਚ ਬੋਲੋ, ਸਰਬੱਤ ਦਾ ਭਲਾ ਮੰਗੋ। ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।